ਲਵੇ ਲਾ ਬਰੋਬਰ ਟਾਕੀ ਲਵੇ ਵਗ ਜਾ।
ਬਾਈ ਜੀ, ਤੁਹਾਡਾ ਕੁਝ ਖਾਦਾ ਹੋਇਆ ਹੈ? ਖਾਦਾ ਹੋਇਆ ਤੁਹਾਡਾ? ਕਿਹੜੇ ਸਕੂਲ ਚੋਂ ਤੁਸੀਂ? ਕਿਹੜੇ ਸਕੂਲ ਦੀ ਵੈਨ ਹੈ ਇਹ? ਵੈਨ ਕਿਹੜੇ ਸਕੂਲ ਦੀ ਹੈ? ਕਿਹੜਾ ਟਾਈਮ ਹੈ ਇਹ ਬੱਚਿਆਂ ਦਾ? ਖਾਦਾ ਡਰਾਈਵਰ ਹੋ ਤੁਸੀਂ? ਕੀ ਖਾਦਾ ਹੋਇਆ ਤੁਹਾਡਾ? ਕੁਛ ਨਹੀਂ ਖਾਂਦੇ ਤੁਸੀਂ? ਹੈਂ? ਕਿੰਨੇ ਬੱਚੇ ਨੇ ਜਿਹੜੇ ਵੈਨ 'ਚ ਨੇ? ਕਿਹੜੇ ਸਕੂਲ ਦੀ ਵੈਨ ਹੈ? ਵੈਨ ਤਾਂ ਦੱਸ ਦਿਓ। ਪਤਾ ਨਹੀਂ ਤੁਹਾਨੂੰ?
ਨੈਸ਼ਨਲ ਨੈਸ਼ਨਲ
ਵਿੱਚੋਂ ਵੀ ਕਰ ਲੈ ਅੰਦਰ ਜਾ ਕੇ। ਹੋਰ ਬੱਚੇ ਦਿਖ ਜਾਣਗੇ ਵੀ ਕਿੰਨੇ ਨੇ।
ਸਰਪੰਚ, ਸਰਪੰਚ, ਸਰਪੰਚ ਸਾਹਿਬ, ਇਹ ਕਿਹੜੇ ਸਕੂਲ ਦੀ ਵੈਨ ਹੈ ਜੀ?
ਇਹ ਨੈਸ਼ਨਲ ਪਬਲਿਕ ਸਕੂਲ ਦੀ ਵੈਨ ਹੈ ਲਹਿਰੇ ਦੀ ਜੀ।
ਅੱਛਾ ਜੀ।
ਡਰਾਈਵਰ ਹੈ ਜਿਹੜਾ ਸੌ।
ਐਸਡੀਐਮ ਨਾਲ ਕਰੀ ਐਸਡੀਐਮ।
ਹੈਲੋ, ਸਤਿ ਸ਼੍ਰੀ ਅਕਾਲ ਸਰ ਜੀ।